ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਵੀਰ ਹੋਣਾ ਕੋਲ ਅੱਜ ਕੋਈ ਤਿੰਨ ਚਾਰ ਪਸ਼ੂ ਆ। ਬਾਕੀ ਵੀਰ ਜੀ ਵੀਡੀਓ ਸਾਰੀ ਐਂਡ ਤੱਕ ਵੇਖਿਆ ਕਰੋ, ਲਾਈਕ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ। ਬਾਕੀ ਵੀਰ ਕੋਲ ਲੈਣੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਕਰਨ ਭਾਈ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਚਾਹੀਦਾ ਜੀ। ਹੋਰ?
ਹਾਂਜੀ, ਪਿੰਡ ਆਪਣਾ ਸੇਖਵਾਂ।
ਹਾਂਜੀ, ਉੱਚੀ ਬੋਲੇ ਵੀਰ ਜੀ।
ਅਹ ਕਰਨ ਵੀਰ ਜੀ, ਪਿੰਡ ਸੇਖਵਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਪੰਜ ਸੱਤ ਦੋ ਉਣੱਤਰ ਬਾਰਾਂ ਚਾਰ ਸੌ ਅਠਾਹਠ।
ਠੀਕ ਆ। ਠੀਕ ਆ ਵੀਰੇ, ਠੀਕ ਆ ਜੀ।
ਹਾਂਜੀ, ਹੋਰ ਸੁਣਾਓ ਠੀਕ?
ਕਿੰਨੇ ਪਸ਼ੂ ਫਿਰ ਆ ਗਏ ਅੱਜ ਵੀਰ ਜੀ ਆਪਣੇ?
ਆਪਣੇ ਕੋਲ ਵੀਰ ਜੀ ਆਪਣੇ ਚਾਰ ਗਾਵਾਂ ਜੇ ਅੱਜ।
ਠੀਕ ਆ ਵੀਰੇ, ਠੀਕ ਆ, ਚਾਰ।
ਹਾਂਜੀ, ਦੋ ਸੱਜਣਾ ਜੇ, ਦੋ ਤੋਕੜਾਂ ਜੇ।
ਠੀਕ ਠੀਕ ਆ ਵੀਰੇ, ਠੀਕ ਹੈ ਜੀ।
ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ।
ਬ- ਕਰੀਏ ਫਿਰ ਸ਼ੁਰੂ ਵੀਰ ਜੀ? ਹਾਂਜੀ ਵੀਰ ਜੀ। ਕਿ
ਇਹ ਕਰਨ ਭਾਜੀ ਦੂਜੇ ਸੂਏ ਜੇ ਵੈੜ ਸਾਹੀਵਾਲ।
ਅੱਛਾ ਜੀ, ਆਹ ਵਾਲੀ ਦੂਜੇ ਸੂਏ ਹਨਾ?
ਠੀਕ ਹੈ ਜੀ। ਹਾਂਜੀ, ਬਾਕੀ ਠੰਡੀ ਠੁੰਡੀ ਜੇ।
ਠੀਕ ਹੈ, ਠੰਡੀ ਸੀ।
ਹਾਂਜੀ, ਬਾਕੀ ਇਹਨੂੰ ਮੰਨ ਲਓ ਕਿ ਚਾਰ ਕੁ ਦਿਨ ਹੋ ਗਏ ਜੇ, ਚਾਰ ਤਰੀਕ ਤੇ ਮੰਨ ਲਓ ਟੀਕਾ ਲੱਗਾ ਜੇ ਤੋਕੜੇ ਤੇ।
ਠੀਕ। ਅੱਛਾ, ਤੋਕੜ ਆ ਗਈ।
ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਕਿੰਨਾ ਫਿਰ ਵੀਰੇ ਇਹਦੇ ਕੋਲ ਦੁੱਧ ਦੱਧ?
ਇਹ ਦੋ ਥੱਲੇ ਪੰਜ ਛੇ ਕਿਲੋ ਹੋਵੇ, ਪਰ ਆਪਾਂ ਚੌਵਾਂ ਕਿਲੋ ਦੀ ਗਾਰੰਟੀ ਦਵਾਂਗੇ।
ਚਾਰ ਕਿਲੋ ਦੀ ਗਾਰੰਟੀ।
ਬਾਕੀ ਠੰਡੀ ਠੁੰਡੀ ਭਾਜੀ।
ਠੀਕ ਹੈ ਵੀਰੇ, ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਇਹ ਟਾਈਮ ਹੀ ਕੁਛ ਨਹੀਂ ਹੋਇਆ, ਦਸ ਵਜੇ ਸਾਰੇ ਹਨਾ ਜੀ?
ਸਵੇਰੇ ਛੇ ਵਜੇ ਧਾਰ ਕੱਢੀ ਭਾਜੀ।
ਹਾਂਜੀ ਹਾਂਜੀ, ਦਸ ਵਜੇ ਦਾ ਟਾਈਮ ਆ ਜੇ।
ਬਾਕੀ ਵੰਗੇ ਤੋਂ ਬਿਨਾ ਭਾਜੀ।
ਠੀਕ ਹੈ ਜੀ, ਠੀਕ ਹੈ। ਮੰਗੇ ਤੋਂ ਬਿਨਾਂ। ਬਾਕੀ ਵੈੜ ਆ ਹਜੇ ਹਨਾ ਜੀ?
ਹਾਂਜੀ, ਬੈਠ ਦੂਜੀ।
ਚੰਗੀ ਆ, ਗਾਂ ਬਣ ਗਈ ਫੇਰ ਰਕਮ ਦੀ ਆ।
ਬਿਲਕੁਲ ਬਿਲਕੁਲ।
ਰੇਟ ਫਿਰ ਇਹਦਾ ਵੀਰ ਜੀ ਨਿੱਕਾ ਜਿਹਾ ਪਾ ਦੇਣਾ।
ਨਿਗਾਹ ਜਿਹਾ ਨਿਗਾਹ ਜਿਹਾ ਭਾਜੀ।
ਠੀਕ ਆ ਜੀ। ਥੱਲੇ ਫਿਰ ਵੀਰ ਜੀ ਸ਼ਾਮਾਂ ਨੂੰ ਬਣ ਜਾਂਦੇ ਹੋਣੇ।
ਬਿਲਕੁਲ ਭਾਜੀ, ਬਿਲਕੁਲ।
ਠੀਕ ਹੈ ਜੀ।
ਬਾਕੀ ਇਹ ਕਿ ਥਣ ਥੁਣ ਮੋਟਾ ਭਾਜੀ, ਮੱਝਾਂ ਵਾਲਾ ਥਣ ਆ।
ਬਿਲਕੁਲ ਬਿਲਕੁਲ ਵੀਰੇ।
ਹਾਂਜੀ ਹਾਂਜੀ।
ਚੰਗੀ ਆ ਵੈੜ ਜਿੰਨੀ ਵੀ ਆ, ਸਾਰੀ ਸਾਫ ਆ। ਥਣ ਥੁਣ ਚੰਗਾ ਲੱਗਾ।
ਬਾਕੀ ਨਾ ਥੋੜਾ ਜਿਹਾ ਪੈਰ ਬੜਾ ਕਿਉਂ ਦੱਬਦੀ ਹੈ, ਕੋਈ ਵੀਰ ਕਵੇ ਨਾ, ਉਹ ਗੱਡੀ 'ਚ ਲਾਉਣ ਲੱਗਿਆ ਕੱਲ ਮਾੜਾ ਜਿਹਾ ਹੋਇਆ ਆ, ਬਾਕੀ ਸੈੱਟ ਆ।
ਹਾਂਜੀ। ਠੀਕ ਠੀਕ ਹੈ ਵੀਰੇ, ਠੀਕ ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ,
ਰੇਟ ਫਿਰ ਨਾਰਮਲ ਵੀਰੇ
ਦੇ ਦਈਏ ਕਰਨ ਭਾਜੀ ਤੇਰਾਂ ਹਜ਼ਾਰ ਦੀ।
ਕਰ ਦਈਏ ਜਾਇਜ਼ ਜਾਇਜ਼।
ਬਾਕੀ ਇਹ ਕਿ ਭਾਜੀ ਵੈੜ ਨਿਕਲ ਵੀ ਆਉਣੀ ਆ, ਗਰੰਟੀ ਨਹੀਂ ਦਿੰਦੇ, ਬਾਕੀ ਨਿਕਲ ਆਉਣੀ ਹੈ ਵੈੜ।
ਹਾਂਜੀ ਹਾਂਜੀ। ਠੀਕ ਹੈ ਜੀ।
ਦਸ ਹਜ਼ਾਰ ਦੀ ਦੇ ਦਈਏ।
ਵੇਖ ਲਓ, ਦੇ ਦਿਓ।
ਠੀਕ ਹੈ ਭਾਜੀ, ਹੋਰ ਪੰਜ ਸੌ ਰੁਪਇਆ ਛੋੜ।
ਠੀਕ ਹੈ ਜੀ। ਚਲ ਚਲੋ ਬਾਕੀ ਕੋਈ ਭੈਣ ਭਰਾ ਫੋਨ ਲਾਏ ਕਰ ਦਿਓ ਮਾਨਤਾ ਨਾ।
ਬਿਲਕੁਲ ਭਾਜੀ, ਬਿਲਕੁਲ।
ਠੀਕ ਹੈ ਜੀ। ਗਾੜੀ ਹੈਗੀ ਵੀਰ ਜੀ ਵੈੜ।
ਇਹ ਭਾਜੀ ਕੁਝ ਲਾ ਲੇ ਹਫ਼ਤਾ ਕੁ ਲਾ ਲੇ, ਕੋਈ ਮੰਨ ਲਓ ਦਸ ਦਿਨ ਲਾ ਲੇ, ਉਹ ਬੱਚਾ ਜੇ ਇਹਦਾ ਉਹ ਅਗਲੇ ਪਾਸੇ।
ਠੀਕ, ਉਹ ਅਗਲੇ ਬੰਨੇ ਬੱਚਾ।
ਹਾਂਜੀ ਹਾਂਜੀ।
ਠੀਕ।
ਬਾਕੀ ਦੋਂਦੀ ਵੈੜ ਜੇ ਭਾਜੀ, ਦੋ ਦੰਦ ਜੇ।
ਚੰਗੀ ਥੱਲਿਓਂ ਬੜੀ ਸਾਫ ਸੁਥਰਾ ਨਾ ਜੀ।
ਹਾਂਜੀ, ਦੋਂਦੀ ਜੇ ਵੈੜ।
ਠੀਕ ਹੈ ਵੀਰੇ, ਦੋਂਦੀ ਵੈੜ ਆ। ਇਹ ਲੱਗੋ ਵੀਰੇ ਦੁੱਧ ਦੱਧ ਕਿੰਨਾ?
ਹਾਂ, ਦੋ ਦੰਦ। ਦੁੱਧ ਭਾਜੀ ਦਸ ਕਿਲੋ ਹੋਊਗਾ, ਗਰੰਟੀ ਅੱਠ ਕਿਲੋ ਦਵਾਂਗੇ ਆਪਾਂ, ਕੋਈ ਵੀਰ ਭਾਵੇਂ ਆਨਲਾਈਨ ਮੰਗਾ ਲੇ।
ਅੱਛਾ ਜੀ, ਦਸ ਕਿਲੋ ਦੁੱਧ ਹੋਊਗਾ। ਅੱਠ ਕਿਲੋ ਦੀ ਗਾਰੰਟੀ। ਠੀਕ ਹੈ ਵੀਰੇ। ਚੰਗੀ ਆ ਵੈੜ, ਜਰਸੀ ਆ ਗਈ ਹੈ ਨਾ ਜੀ। ਥਣ ਥੁਣ ਚੰਗਾ ਲੱਗਾ। ਦੇਖੋ ਵੀਰ ਜੀ ਵੈੜ ਚੰਗੀ, ਥੱਲਿਓਂ ਬੜੀ ਸਾਫ ਸੂਫ ਆ ਜੀ।
ਬਾਕੀ ਚੰਗੀ ਭਾਜੀ ਬਹੁਤ ਬਣਦੀ ਭਾਈ ਸਾਮਣ ਬਾਬੇ ਦੀ ਕਿਰਪਾ ਨਾਲ, ਜਿੰਨੀ ਕੁ ਹੈਗੀ ਵਧੀਆ ਆ।
ਠੀਕ ਹੈ ਜੀ ਵੀਰ ਜੀ। ਠੀਕ ਹੈ ਵੀਰੇ, ਠੀਕ ਹੈ ਜੀ। ਜਿੰਨੀ ਵੀ ਹੈਗੀ ਆ ਸਾਰੀ ਸਾਫ ਆ। ਚਾਰ ਸੂਏ ਚੋ ਕੇ ਫੇਰ ਇਦਾਂ ਦੀ ਇਦਾਂ ਹੀ।
ਬਾਕੀ ਭਾਜੀ ਮੰਗੇ ਤੋਂ ਬਿਨਾਂ ਜੇ, ਬਸ ਸੀਸ ਲੱਖ ਪੂਰੀ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਵੀਰੇ।
ਰੇਟ ਇਹਦਾ ਫਿਰ ਵੀਰ ਜੀ ਨੋਰਮਲ ਜਿਹਾ ਹੀ?
ਨਾਰਮਲ ਭਾਜੀ।
ਠੀਕ ਹੈ ਜੀ।
ਵੈੜ ਤੇ ਕਿਤੇ ਕੱਦ ਥੋੜਾ ਜਿਹਾ ਹੁੰਦਾ ਤੇ ਭਾਈ ਜਿੱਦਾਂ ਯਾਰ ਨਸਲੀ ਵੈੜ ਤੇ ਕੁੜੀ ਚਾਲੀ ਪੰਤਾਲੀ ਹਜ਼ਾਰ ਦਾ ਰੱਖ।
ਸਹੀ ਗੱਲ ਹੈ ਵੀਰੇ, ਸਹੀ ਗੱਲ ਆ।
ਠੀਕ ਹੈ ਜੀ। ਬਾਕੀ ਭਾਈ ਦੁੱਧ ਦਸ ਕਿਲੋ ਹੀ ਹੋਊਗਾ, ਮੈਂ ਅੱਠ ਕਿਲੋ ਦੀ ਗਾਰੰਟੀ ਦੇਣੀ ਹੈ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਫਿਰ ਰੇਟ ਵੀਰੇ ਇਹਦਾ
ਦੇ ਦੀ ਛੱਤੀ ਹਜ਼ਾਰ।
ਕਰ ਦਈਏ ਮਾਨਤਾਨ।
ਹਾਂ ਨਾ ਭਾਈ, ਤੇਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਅੱਛਾ, ਤੇਤੀ ਹਜ਼ਾਰ ਦੇ।
ਤੇਤੀ ਹਜ਼ਾਰ ਦੀ ਹੋਰ।
ਚਲੋ ਬਾਕੀ ਕੋਈ ਭੈਣ ਭਰਾ ਫੋਨ ਕਰੇ, ਕਰ ਦਿਓ ਮਾਨਤਾਨ।
ਬਿਲਕੁਲ ਭਾਜੀ, ਬਿਲਕੁਲ ਜੀ। ਬਾਕੀ ਭਾਜੀ ਦਸ ਕਿਲੋ ਦੁੱਧ ਹੈ, ਅੱਠ ਕਿਲੋ ਗਾਰੰਟੀ ਦੇਣ ਡਿਆ ਮੈਂ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ।
ਅੱਗੇ ਆ ਗਈ ਜਰਸੀ, ਹਨਾ ਜੀ?
ਜਰਸੀ ਭਾਜੀ,
ਜਰਸੀ ਆ ਗਈ, ਜਰਸੀ ਪੰਜਾਬ ਵਾਲੀ। ਇਹ ਵੀਰੇ ਕਿਹੜੇ ਪੁੱਤਰਾ?
ਜਰਸੀ ਪੰਜਾਬ ਭਾਜੀ। ਇਹ ਨਾ ਇਹਦੇ ਥੱਲੇ ਦੁੱਧ ਹੀ ਅੱਠ ਕਿਲੋ ਪੱਕਾ ਜਿਹੜਾ ਜੀ।
ਹਾਂਜੀ,
ਬਾਕੀ ਠੰਡੀ ਠੰਡੀ ਭਾਜੀ ਵੇਖੋ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਥੱਲੇ ਦੁੱਧ ਅੱਠ ਕਿਲੋ ਹੀ ਭਾਜੀ।
ਠੀਕ ਹੈ ਜੀ।
ਇਹਨੂੰ ਵੈੜ ਨੂੰ ਬਣੀ ਨੂੰ ਅੱਜ ਤੇਰਾਂ ਕੁ ਦਿਨ ਹੋ ਗਏ, ਚੌਦਾਂ ਦਿਨ।
ਅੱਛਾ ਜੀ,
ਵੈੜ ਸੌ ਪਰਸੈਂਟ ਨਿਕਲ ਆਉਣੀ ਹੈ,
ਠੀਕ ਹੈ ਜੀ। ਬਾਕੀ ਗਾਰੰਟੀ ਨਹੀਂ ਦੇਣੀ ਕੋਈ?
ਗਰੰਟੀ ਨਹੀਂ ਆਪਾਂ ਦੇਣੀ।
ਹਾਂਜੀ,
ਬਾਕੀ ਵੈੜ ਤਾਂ ਦੁੱਧੋਂ ਘਟੀ ਹੈ।
ਠੀਕ ਹੈ ਵੀਰੇ।
ਹੁਣ ਦੁੱਧ ਇਹਦੇ ਥੱਲੇ ਸੱਤ ਕਿਲੋ ਪੱਕਾ ਹੋਊਗਾ ਜੀ।
ਥਣ ਥੁਣ ਚੰਗਾ ਲੱਗਾ ਹਨਾ?
ਬਿਲਕੁਲ ਭਾਜੀ, ਲੀਟਰ ਵਾਲਾ ਲੀਟਰ ਮਾਰ ਕੇ ਦਵਾ ਸੱਤ।
ਲੀਟਰ ਵਾਲਾ ਸੱਤ। ਠੀਕ ਹੈ ਜੀ।
ਹਾਂਜੀ ਹਾਂਜੀ।
ਖੋਲ ਕੇ ਤੋਰ ਦੋ ਵੀਰੇ। ਚੰਗੀ ਆ ਗਈ ਵੈੜ ਵੀਰ ਜੀ ਜਰਸੀ, ਐ ਥਣ ਥੁਣ ਵੀ ਵਧੀਆ ਲੱਗਾ ਵੀਰੇ। ਲੈ ਜਾਓ, ਜਰਸੀ ਆ ਗਈ ਚੰਗੀ।
ਬਾਕੀ ਭਾਜੀ ਜਿੱਦਣ ਵੈੜ ਢੁੱਕ ਗਈ, ਪੰਜਾਹ ਪਚਵੰਜਾ ਹਜ਼ਾਰ ਦੀ ਵੈੜ ਆ, ਜਿੱਦਾਂ ਇਹ ਨਸਲ ਜਾਤ ਆ।
ਹਾਂਜੀ, ਬਿਲਕੁਲ ਵੀਰੇ, ਪੱਕੀ ਗੱਲ ਆ। ਜਾਤ ਨਸਲ ਬੜੀ ਹੈ ਜੀ।
ਬਿਲਕੁਲ ਜੀ।
ਰੇਟ ਫਿਰ ਵੀਰੇ ਇਹਦਾ
ਦੇ ਦਈਏ ਕਰਨ ਭਾਈ ਪੰਜੀ ਹਜ਼ਾਰ ਦੀ।
ਕਰ ਦਈਏ ਮਾਨਤਾਨ, ਵੱਛੀ ਤੇ ਚੰਗੀ ਆ ਜੀ।
ਹਾਂ ਹਾਂ ਨਾ ਭਾਈ, ਤੇਈ ਹਜ਼ਾਰ ਦੀ ਵੈੜ ਦੇਵਾਂਗੇ।
ਅੱਛਾ ਜੀ, ਹਾਂ ਨਾ ਤੇਈ ਹਜ਼ਾਰ ਦੀ।
ਬਿਲਕੁਲ ਜੀ।
ਚਲੋ ਕੋਈ ਭੈਣ ਭਰਾ ਫੋਨ ਲਾਏ।
ਬਾਕੀ ਇਹ ਕਿ ਕੋਈ ਵੀਰ ਇਹ ਨਾ ਕਵੇ ਕਿ ਵੀਹ ਵੀਹ ਲੱਲਾ ਉੱਨੀ ਲੱਲਾ, ਮਾਨ ਤਾਨ ਕਰਾਂਗੇ ਬਾਕੀ ਭਰਾ ਦਾ ਕਿੱਦਾਂ।
ਠੀਕ
ਠੀਕ ਹੈ ਜੀ।
ਠੀਕ ਹੈ ਵੀਰੇ, ਠੀਕ ਹੈ। ਬਾਕੀ ਵੱਛੀ ਬਹੁਤ ਵਧੀਆ ਜਾਤ ਨਸਲ ਵਾਲੀ ਆ, ਬਾਕੀ ਸੇਵਾ ਕਰੇ ਕੋਈ ਵੀਰ ਹੋਰ।
ਬਿਲਕੁਲ ਭਾਜੀ। ਵੰਗੇ ਤੋਂ ਬਿਨਾ ਭਾਜੀ ਪਹਾੜਾਂ ਸੁੱਟ ਕੇ ਥੱਲੇ ਬਹਿ ਜਾਓ, ਦੋ ਡੰਗ ਚਵਾ ਕੇ ਖੜੇ, ਲੀਟਰ ਮਾਰ ਕੇ ਸੱਤ ਕਿਲੋ ਦੁੱਧ ਦਵਾਂਗੇ।
ਠੀਕ ਹੈ ਵੀਰੇ, ਠੀਕ ਠੀਕ ਹੈ ਵੀਰੇ, ਠੀਕ ਹੈ, ਠੀਕ ਹੈ।
ਠੀਕ ਹੈ ਜੀ। ਭਾਜੀ ਆ ਵੀ ਸੂਈ ਜੇ, ਇਹਦਾ ਉਹ ਬੱਚਾ ਜੇ, ਕੋਈ ਦਸ ਦਿਨ ਲਾ ਲੇ, ਬਾਰਾਂ ਦਿਨ ਲਾ ਲੇ ਜੀ।
ਅੱਛਾ ਜੀ, ਠੀਕ ਹੈ ਜੀ। ਉਹ ਅੱਛਾ, ਠੀਕ ਹੈ ਜੀ,
ਠੀਕ ਹੈ ਜੀ। ਬਾਕੀ ਭਾਜੀ ਇਹ ਵੀ ਠੰਡੀ ਠੰਡੀ ਸੀਲ ਲੱਕ,
ਠੀਕ ਹੈ ਵੀਰੇ।
ਜਿੱਦਾਂ ਮਰਜ਼ੀ ਭਾਜੀ।
ਥਣ ਥੁਣ ਚੰਗਾ, ਲੇਵਾ ਵੀ ਚੰਗਾ ਫਾੜੀ ਵਾਲਾ ਲੱਗਾ।
ਬਿਲਕੁਲ ਭਾਜੀ।
ਖੋਲ ਕੇ ਤੋਰ ਦਿਓ ਵੀਰੇ।
ਇਹ ਭਾਜੀ ਪਹਿਲਾਂ ਜੇ ਵੱਛੀ।
ਅੱਛਾ, ਪਲੂਣੀ ਆ।
ਹਾਂਜੀ, ਤੇ ਚੌਗੀ ਜੇ ਦੰਦੋਂ, ਚੌਗੀ ਜੇ ਦੰਦੋਂ।
ਠੀਕ ਹੈ ਜੀ। ਚੌਗੀ ਵਛੀ ਪਹਿਲਣ।
ਹਾਂਜੀ। ਆਹ ਬੱਚਾ ਜਿਹੜਾ
ਦੁੱਧ ਦਾ ਵੀਰੇ ਫਿਰ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਥੱਲੇ ਨੌ ਕਿਲੋ ਹੋਊਗਾ ਤੇ ਗਰੰਟੀ ਅੱਠ ਕਿਲੋ ਦਵਾਂ ਲੀਟਰ ਵਾਲੀ।
ਅੱਛਾ ਜੀ, ਠੀਕ ਹੈ ਜੀ। ਅੱਠ ਕਿਲੋ ਲੀਟਰ ਵਾਲੀ ਚੰਗੀ ਵੈੜ, ਥੱਲੇ ਦੀ ਬੜੀ ਸਾਫ ਹੈ ਜੀ। ਆਇਓ ਲੈ ਜਾਓ ਵੀਰੇ। ਬਾਕੀ ਵੀਰੇ ਦੁੱਧ ਵਧਣਗੀ ਅਜੇ ਹਨਾ, ਮੈਲੇ ਮੁਲੇ ਤੇ ਚੱਲ ਗਏ।
ਬਿਲਕੁਲ ਭਾਜੀ, ਬਰਸਨ ਬੁਰਸਨ ਜੀ ਹੋਣ ਡੇ, ਤੁਹਾਨੂੰ ਪਤਾ ਆ, ਅਜੇ ਤੂੜੀ ਪੈਣ ਦੀ ਜੀ।
ਹਾਂਜੀ ਹਾਂਜੀ, ਬਿਲਕੁਲ ਵੀਰੇ।
ਬਾਕੀ ਭਾਜੀ ਕੋਈ ਦੋ ਡੰਗ ਚਵਾ ਕੇ ਖੜੇ ਭਾਵੇਂ, ਅੱਠ ਕਿਲੋ ਤੋਂ ਦੁੱਧ ਨਹੀਂ ਘੱਟ ਹੋਊ ਥੱਲੇ ਜੀ।
ਠੀਕ ਹੈ। ਠੀਕ ਹੈ ਵੀਰ ਜੀ, ਠੀਕ ਹੈ। ਰੇਟ ਫਿਰ ਵੀਰੇ ਇਹਦਾ ਬਿਲਕੁਲ ਜਾਇਜ਼ ਹੀ?
ਤੁਸੀਂ ਦੱਸ ਦਿਓ ਕਰਨ ਭਾਜੀ।
ਨਹੀਂ ਵੀਰੇ, ਤੁਸੀਂ ਦੱਸਣਾ ਜੀ।
ਹੂੰ ਦੇ ਦੀ ਸਤਾਈ ਹਜ਼ਾਰ।
ਚਲੋ ਹੱਕ ਤੇ ਵੀ ਵਸ਼ੀਰਾ ਦੀ ਆ ਜੀ।
ਬਾਕੀ ਭਾਈ ਠੰਡੀ ਠੁੰਡੀ ਜੀ ਲੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਹਾਂ, ਇਦਾਂ ਨਹੀਂ ਕਿ ਲੱਤ ਚੁੱਕ ਜੂਗੀ।
ਠੀਕ ਹੈ ਜੀ।
ਬੈਠ ਦੇ ਦਾਂਗੇ ਪੰਜੀ ਹਜ਼ਾਰ ਦੀ।
ਹਾਂ ਨਹੀਂ।
ਹਾਂ ਨਾ ਭਾਈ।
ਚਲੋ ਕੋਈ ਭੈਣ ਭਰਾ ਫੋਨ ਲਾਏ ਕਰ ਦਿਓ ਮਾਨਤਾ ਨਾਲ।
ਬਿਲਕੁਲ ਭਾਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਵੀਰੇ, ਆਹ ਚਾਰ ਪਸ਼ੂ ਆ ਨਾ ਜੀ?
ਬਿਲਕੁਲ ਭਾਜੀ, ਇਹੋ ਜੀ।
ਵੀਰ ਜੀ ਆਹ ਚਾਰ ਪਸ਼ੂ ਆ ਵੀਰ ਕੋਲ। ਕੋਈ ਭੈਣ ਭਰਾ ਇੱਥੇ ਆਏ ਆਪਣੀ ਤਸੱਲੀ ਕਰਕੇ ਖੜੇ ਹਨਾ ਵੀਰੇ, ਕਿਉਂਕਿ ਤੁਹਾਡਾ ਹੱਕ ਬਣਦਾ, ਪੈਸੇ ਦੇਣੇ ਆ ਤੁਸੀਂ। ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ। ਬਾਕੀ ਹੋਰ ਵੀਰ ਜੀ ਠੀਕ ਠਾਕ ਸਭ?
ਵਧੀਆ ਭਾਈ ਕਰਨ ਭਾਜੀ, ਵਧੀਆ।
ਚਲੋ ਠੀਕ ਹੈ ਵੀਰ ਜੀ। ਬਾਕੀ ਆਪਣਾ ਐਡਰੈਸ ਤੇ ਨਾਮ ਬੋਲ ਦਿਓ ਜੀ।
ਪਿੰਡ ਸੇਖਵਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਠੀਕ ਹੈ ਜੀ।
ਅੰਮੋ ਨੰਗਲ ਦੇ ਐਕਟਰ ਸਾਹਿਬ ਦੇ ਵਿੱਚ ਪੈ ਜਾਂਦਾ ਜੀ।
ਠੀਕ ਹੈ ਜੀ। ਠੀਕ
ਫੋਨ ਨੰਬਰ ਪੰਝੱਤਰ ਦੋ ਸੌ ਉਣਹੱਤਰ ਬਾਰਾਂ ਚਾਰ ਸੌ ਅਠਾਹਠ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਠੀਕ।